ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੋਚ ਰਹੇ ਹੋਗੇ ਕਿ ਹਮੇਸ਼ਾ ਮੈਂ ਪ੍ਰੋਗਰਾਮ ਦੀ ਸ਼ੁਰੂਆਤ ਸਤਿ ਸ਼੍ਰੀ ਅਕਾਲ ਬੁਲਾ ਕੇ ਕਰਦਾ ਤੇ ਅੱਜ ਫਤਿਹ ਕਿਸ ਤਰ੍ਹਾਂ ਬੁਲਾਈ ਹੈ। ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਫਤਿਹ ਬੁਲਾਉਣਾ ਬੜਾ ਲਾਜ਼ਮੀ ਹੈ, ਕਿਉਂਕਿ ਜਿਸ ਸ਼ਖਸੀਅਤ ਦੇ ਨਾਲ ਅੱਜ ਮੈਂ ਗੱਲ ਕਰਨ ਜਾ ਰਿਹਾ ਹਾਂ, ਉਹ ਆਪਣੇ ਬਚਪਨ ਤੋਂ ਹੀ ਸਿੱਖ ਧਰਮ ਦਾ ਪ੍ਰਚਾਰ ਅਤੇ ਪ੍ਰਸਾਰ ਕਰਦੇ ਆ ਰਹੇ ਨੇ। 2 ਸਾਲ, ਤਕਰੀਬਨ 2 ਸਾਲ ਪਹਿਲਾਂ ਉਹਨਾਂ ਦੇ ਉੱਤੇ ਇੱਕ ਜਾਨਲੇਵਾ ਹਮਲਾ ਵੀ ਹੁੰਦਾ ਹੈ, ਜਿਸ ਦੇ ਵਿੱਚ ਉਹਨਾਂ ਦਾ ਇੱਕ ਬੜਾ ਪਿਆਰਾ ਸਾਥੀ ਸ਼ਹੀਦ ਵੀ ਹੋ ਜਾਂਦਾ ਹੈ। ਮੈਂ ਗੱਲ ਕਰ ਰਿਹਾ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਜੀ। ਸਾਡੇ ਨਾਲ ਭਾਈ ਰਣਜੀਤ ਸਿੰਘ ਜੀ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਲਈ ਤੇ ਸਵਾਗਤ ਹੈ ਤੁਹਾਡਾ ਡੇਲੀ ਪੋਸਟ ਤੇ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਟੀਮ ਦਾ ਵੀ ਧੰਨਵਾਦ ਜੀ।
ਜੀ।
ਹਾਂਜੀ
ਬਾਬਾ ਜੀ, ਤਕਰੀਬਨ ਮੇਰੇ ਖਿਆਲ 'ਚ 2 ਸਾਲ ਦਾ ਸਮਾਂ ਜਾਂ ਉਸ ਤੋਂ ਵਧੇਰੇ ਹੋ ਗਿਆ ਜਦੋਂ ਤੁਹਾਡੇ ਤੇ ਅਟੈਕ ਹੋਇਆ ਸੀਗਾ।
ਹਾਂਜੀ
ਸਿੰਘ ਤੁਹਾਡੇ ਇੱਕ ਸ਼ਹੀਦੀ ਪ੍ਰਾਪਤ ਕਰ ਗਏ ਸੀਗੇ।
ਹਾਂਜੀ।
ਹਮਲੇ ਤੋਂ ਪਹਿਲਾਂ ਦੀ ਗੱਲ ਕਰੀਏ ਤੇ ਹਮਲੇ ਤੋਂ ਬਾਅਦ ਦੀ ਜ਼ਿੰਦਗੀ ਦੀ ਗੱਲ ਕਰੀਏ, ਕਿੰਨਾ ਅੰਤਰ ਤੁਸੀਂ ਸਮਝਦੇ ਹੋ?
ਬਹੁਤ ਕੁਝ ਬਦਲਿਆ ਜੀ ਉਸ ਦਿਨ ਤੋਂ ਲੈ ਕੇ। ਜਿਸ ਸੰਪਰਦਾਈ ਮਨੌਤਾਂ ਵਾਲਿਆਂ ਨੇ ਮੇਰੇ ਤੇ ਅਟੈਕ ਕੀਤਾ ਸੀ, ਉਦੋਂ ਪਹਿਲਾਂ ਲਾਈਫ ਥੋੜ੍ਹੀ ਸੌਖੀ ਸੀ, ਪਰ ਉਸ ਤੋਂ ਬਾਅਦ ਲਗਾਤਾਰ ਧਮਕੀਆਂ ਵੀ ਮਿਲਦੀਆਂ ਰਹੀਆਂ। ਪਰ ਮੈਂ ਆਪਣੀ ਗੱਲ ਜਿਹੜੀ ਹੈ, ਜਿਹੜੀ ਉਸ ਵੇਲੇ ਕਹਿੰਦਾ ਸੀ, ਉਹਨੂੰ ਕਹਿਣਾ ਹੋਰ ਵੀ ਤੇਜ਼ ਕੀਤਾ ਵੀ ਜੇ ਮੈਂ ਬਚਿਆ, ਕੁਦਰਤੀ ਮੈਂ ਬਚਿਆ ਆ, ਤਾਂ ਮੈਂ ਉਹਦਾ ਪੂਰਾ ਹੁਣ ਫਾਇਦਾ ਲਿਆ।
ਜੀ।
2-2.5 ਸਾਲਾਂ 'ਚ ਮੈਂ ਖੁੱਲ੍ਹ ਕੇ ਆਪਣੀ ਗੱਲ ਬੜੇ ਬੇਬਾਕ ਹੋ ਕੇ ਤੇ ਸਟੇਜਾਂ 'ਤੇ ਕੀਤੀ। ਹਾਂਜੀ।
ਠੀਕ ਹੈ। ਤੇ ਸਿੰਘ ਸਾਹਿਬ ਤੁਹਾਡੇ ਜਿਹੜੇ ਨਾਲ ਸੀਗੇ ਸਾਥੀ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰ ਨਾਲ ਹੁਣ ਵੀ ਰਾਬਤਾ ਹੈ? ਕਿਸ ਤਰ੍ਹਾਂ ਦਾ ਪਰਿਵਾਰ ਉਹਨਾਂ ਦਾ ਹੁਣ ਗੁਜ਼ਰ ਬਸਰ ਕਰ ਰਿਹਾ ਹੈ?
Bhai Bhupinder Singh ਜੀ ਦੀ ਮੌਤ ਤੋਂ ਬਾਅਦ ਅਸੀਂ ਉਹਨਾਂ ਦਾ, ਕਿਉਂਕਿ ਸ਼ਹੀਦ ਮੈਂ ਉਹਨਾਂ ਨੂੰ ਇਹ ਕਤਲ ਹੀ ਕਹਿਣਾ ਕੀਤਾ ਗਿਆ ਉਹਨਾਂ ਦਾ, ਕਿਉਂਕਿ ਜੇ ਮੈਂ ਹੁਣ ਸ਼ਹੀਦ ਕਹੂੰਗਾ ਨਾ ਜੀ, ਫਿਰ ਸਾਡੇ ਕੀ ਹੈ, ਇੱਕ ਡਾਂਸਰ ਬੀਬੀ ਦੀ ਮੌਤ ਹੋਈ ਸੀ, ਗੋਲੀ ਲੱਗ ਗਈ ਸੀ, ਤੇ ਉਹਦੇ ਨਾਂ ਨਾਲ ਵੀ ਲੱਗਿਆ ਸੀ ਕਿ ਸ਼ਹੀਦ ਸ਼ਹੀਦ।
ਜੀ। ਜੀ।
ਅਸੀਂ ਇੱਦਾਂ ਇੱਕ ਖੇਡ ਜਿਹੀ ਬਣਾਈ ਜਾਂਦੇ ਹਾਂ। ਸੋ ਇਸ ਕਰਕੇ ਮੈਂ ਕਹਿੰਦਾ ਵੀ ਸਾਡੇ ਸਾਥੀ ਦਾ ਉਹਨਾਂ ਨੇ ਮੇਰਾ ਕਤਲ ਕਰਨ ਆਏ ਸੀ, ਤਾਂ ਮੈਂ ਨਹੀਂ ਕਤਲ ਹੋਇਆ, ਤਾਂ ਉਹਨਾਂ ਨੇ ਸਾਡੇ ਸਾਥੀ ਦਾ ਕਤਲ ਕਰ ਦਿੱਤਾ।
ਜੀ।
ਸੋ ਉਸ ਤੋਂ ਬਾਅਦ Bhai Bhupinder Singh ਹੋਣਾਂ ਦਾ ਜਿਹੜਾ ਪਰਿਵਾਰ ਹੈ, ਉਹਨਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਦਾ ਸੰਸਥਾ ਵੱਲੋਂ ਉਹਨਾਂ ਨੂੰ ਪੜ੍ਹਾਇਆ ਜਾ ਰਿਹਾ, ਬੜਾ ਸੋਹਣਾ ਪੜ੍ਹ ਰਹੇ ਆ। ਮਹੀਨੇ ਦੇ ਮਹੀਨੇ ਅਸੀਂ ਉਹਨਾਂ ਨੂੰ ਖਰਚਾ ਦਿੰਦੇ ਹਾਂ।
ਜੀ।
ਬੱਚਿਆਂ ਦੇ ਨਾਂ ਐਫ ਡੀਆਂ ਵੀ ਜਦੋਂ ਉਹਨਾਂ ਦੀ ਮੌਤ ਤੋਂ ਬਾਅਦ ਕਰਵਾਈਆਂ, ਸੰਗਤ ਨੇ ਵੀ ਕੋਈ ਹੈਲਪ ਕੀਤੀ। ਅਤੇ ਸੋ ਬੜਾ ਪਰਿਵਾਰ ਦਾ ਤਾਂ ਚਲੋ ਠੀਕ ਹੈ, ਪਰ ਪਿਤਾ ਦੀ ਘਾਟ ਤਾਂ ਉਹਨਾਂ 'ਚ ਰਹਿਣੀ ਹੈ ਸਦਾ।
ਜੀ ਜੀ, ਉਹ ਘਾਟ ਨਹੀਂ ਪੂਰੀ ਹੋ ਸਕਦੀ।
ਹਾਂਜੀ
ਭਾਈ ਸਾਹਿਬ, ਸੁਰੱਖਿਆ ਦੀ ਜੇਕਰ ਲਿਹਾਜ਼ ਨਾਲ ਗੱਲ ਕਰੀਏ ਤਾਂ ਸਰਕਾਰ ਨੇ ਤੁਹਾਨੂੰ ਸੁਰੱਖਿਆ ਮੁਹੱਈਆ ਕਰਵਾਈ ਸੀ, ਹਾਲਾਂਕਿ ਤੁਸੀਂ ਇਨਕਾਰ ਵੀ ਕੀਤਾ ਸੀਗਾ ਕਿ ਪਰ ਇੱਕ ਵਾਰ ਤੁਹਾਨੂੰ ਸੁਰੱਖਿਆ ਦੇ ਦਿੱਤੀ ਜਾਂਦੀ ਆ ਤੇ ਫਿਰ ਸੁਰੱਖਿਆ ਪਿੱਛੇ ਜੇ ਥੋੜ੍ਹੀ ਵਾਪਸ ਹੋਈ ਸੀ ਤੇ ਇਸ ਵਾਰ ਫਿਰ ਤੁਹਾਨੂੰ ਹੁਣ ਸੁਰੱਖਿਆ ਵਾਪਸ ਆ ਗਈ ਆ।
ਹਾਂਜੀ।
ਕਿੰਨੀ ਸੁਰੱਖਿਆ ਹੈਗੀ ਆ, ਜਿਹੜੇ ਕਿੰਨੇ ਸੁਰੱਖਿਆ ਮੁਲਾਜ਼ਮ ਨੇ ਜਿਹੜੇ ਤੁਹਾਡੇ ਨਾਲ ਜਾਂ ਬਾਹਰ ਤੈਨਾਤ ਰਹਿੰਦੇ ਨੇ, ਸਰਕਾਰ ਵੱਲੋਂ ਕਿੰਨੇ ਮੁਲਾਜ਼ਮ ਦਿੱਤੇ ਗਏ ਨੇ?
ਨਹੀਂ, ਪਹਿਲਾਂ ਤਾਂ ਮੈਂ ਮਨਾ ਕੀਤਾ ਸੀ ਵੀ ਸਾਨੂੰ ਸੁਰੱਖਿਆ, ਜਦੋਂ ਮੇਰੇ 'ਤੇ ਅਟੈਕ ਹੋਇਆ ਕਿ ਸਾਨੂੰ ਸੁਰੱਖਿਆ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਮੈਨੂੰ ਇਹ ਗੱਲ ਚੰਗੀ ਨਹੀਂ ਸੀ ਲੱਗਦੀ ਕਿ security ਦੇ ਵਿੱਚ ਤੁਸੀਂ ਜਾਂਦੇ ਆ, ਪਹਿਲਾਂ ਹੀ ਜਿਵੇਂ ਸਰਸੇ ਵਾਲਿਆਂ ਦਾ ਹੋਰ ਕੀ ਹੋਇਆ ਵੀ ਬਾਬੇ security 'ਚ ਰਹਿੰਦੇ ਆ, ਤਾਂ ਮੈਂ ਇਸ ਚੀਜ਼ ਨੂੰ ਬਹੁਤਾ ਚੰਗਾ ਨਹੀਂ ਸੀ ਸਮਝਦਾ।
ਜੀ।
ਪਰ ਹੋਇਆ ਕੀ ਹੈ ਕਿ ਪਿਛਲੇ 3 ਸਾਲਾਂ ਵਿੱਚ ਉਹ Bhai Bhupinder Singh ਦੇ ਕਤਲ ਤੋਂ ਬਾਅਦ ਲਗਾਤਾਰ ਧਮਕੀਆਂ ਮਿਲਣੀਆਂ ਜਾਰੀ ਰਹੀਆਂ, ਤੇ ਇਸ ਕਰਕੇ ਸਾਡੇ ਟਰਸਟ ਵੱਲੋਂ High court ਦੇ ਵਿੱਚ ਇਹ ਪਾਇਆ ਗਿਆ ਸੀ ਕਿ ਸਾਨੂੰ ਸੁਰੱਖਿਆ ਦਿੱਤੀ ਜਾਵੇ।
ਜੀ। ਜੀ।
ਤੇ ਸੋ ਪਿਛਲੇ ਸਮੇਂ ਤੋਂ Punjab ਸਰਕਾਰ ਵੱਲੋਂ, Punjab police ਵੱਲੋਂ ਕਾਫੀ ਸੁਰੱਖਿਆ ਇੱਥੇ ਮਿਲੀ ਹੋਈ ਹੈ, ਤੇ ਉਹਨਾਂ ਦੇ ਇੱਥੇ ਵੀ ਰਹਿੰਦੇ ਹੈ, ਜਦੋਂ ਮੈਂ ਪ੍ਰੋਗਰਾਮ 'ਤੇ ਜਾਂਦਾ ਉਹਦੇ ਨਾਲ ਵੀ ਮੇਰੇ ਜਾਂਦੇ ਹੈ।
ਜੀ। ਜੀ।
ਸੋ ਉਹ ਇੱਕ ਮਜਬੂਰੀ ਹੈ, ਕਿਉਂਕਿ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਬੜੇ ਸਾਡੇ ਵੀਰ, ਮੈਂ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਕਈ ਵਾਰੀ ਅਗਲਾ ਕਹਿ ਦਿੰਦਾ ਜੀ ਵੀ ਸੁਰੱਖਿਆ ਦੀ ਬਾਬਿਆਂ ਨੂੰ, ਪ੍ਰਚਾਰਕਾਂ ਨੂੰ ਕੀ ਲੋੜ ਹੈ। ਉਹਨਾਂ ਨੂੰ ਇਹ ਗੱਲ ਜ਼ਰੂਰ ਨਾਲ ਕਹਿਣੀ ਚਾਹੀਦੀ ਹੈ ਵੀ ਇਹ ਇੱਕ ਛੋਟੇ ਜਿਹੇ ਪ੍ਰਚਾਰਕ ਨੇ, ਜਾਂ ਮੰਨ ਲਓ ਵੀ ਥੋੜ੍ਹੇ ਚਿਰ ਦੇ ਉਮਰ ਹੈ ਇਹਨਾਂ ਦੀ, ਥੋੜ੍ਹੇ ਟਾਈਮ ਤੋਂ ਇਹ ਲੋਕਾਂ 'ਚ ਆਏ ਆ ਪਿਛਲੇ 15-20 ਸਾਲਾਂ ਤੋਂ, ਤੇ ਇਹਨਾਂ ਨੂੰ ਸੁਰੱਖਿਆ ਦੀ ਕੋਈ ਲੋੜ ਨਹੀਂ ਹੋਣੀ ਚਾਹੀਦੀ।
ਜੀ।
ਪਰ ਉਹ ਨਾਲ ਅਗਲੀ ਸਟੇਟਮੈਂਟ ਥੋੜ੍ਹੀ ਜਿਹੀ ਵਧਾ ਕੇ ਦੇਣ, ਉਹ ਕਹਿਣ ਕਿ ਵੱਡੀਆਂ ਧਿਰਾਂ ਨੂੰ ਬੰਦੇ ਨਹੀਂ ਮਾਰਨੇ ਚਾਹੀਦੇ। ਫਿਰ ਬੈਲੈਂਸ ਹੁੰਦਾ ਸਟੇਟਮੈਂਟ ਦਾ ਵੀ ਵੱਡੀਆਂ ਧਿਰਾਂ ਨੂੰ ਬੰਦੇ ਨਹੀਂ ਮਾਰਨੇ ਚਾਹੀਦੇ, ਧਮਕੀਆਂ ਨਹੀਂ ਦੇਣੀਆਂ ਚਾਹੀਦੀਆਂ, ਪ੍ਰੋਗਰਾਮ ਨਹੀਂ ਰੋਕਣੇ ਚਾਹੀਦੇ।
ਜੀ, ਬਿਲਕੁਲ।
ਠੀਕ ਹੈ, ਇਹ ਹੋ ਗਈ ਸਟੇਟਮੈਂਟ। ਨਾਲ ਕਹਿਣਾ ਚਾਹੀਦਾ ਪ੍ਰਚਾਰਕਾਂ ਨੂੰ ਸੁਰੱਖਿਆ ਨਹੀਂ ਚਾਹੀਦੀ। ਹੁਣ ਉਹਨਾਂ ਵਾਸਤੇ ਤਾਂ ਕੋਈ ਮੂੰਹ ਨਹੀਂ ਖੋਲ੍ਹਦਾ, ਵੱਡੀਆਂ ਧਿਰਾਂ ਤੁਹਾਡੇ ਬੰਦੇ ਵੀ ਮਾਰ ਜਾਣ ਤੇ ਅਸੀਂ ਹੁਣ ਕੀ ਕਰੀਏ?
ਜੀ।
ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਤੁਹਾਨੂੰ ਕੋਈ ਰਾਹ 'ਚ ਰੋਕਦਾ, ਕੋਈ ਫੜਦਾ ਹੈ, ਤੁਸੀਂ ਕੀ ਕਰੋਗੇ? ਜਾਂ ਤਾਂ ਤੁਸੀਂ ਅਗਲੇ ਨੂੰ ਧਮਕੀਆਂ ਦਿਓ, ਬੰਦੇ ਦੇ ਬਦਲੇ ਬੰਦੇ ਮਾਰੋ, ਰਾਹ ਜਾਮ ਕਰੋ, ਜਾਂ ਤਾਂ ਇਹ ਕੰਮ ਕਰੋ, ਤੇ ਜਾਂ ਫਿਰ ਚੁੱਪ ਕਰਕੇ ਪ੍ਰਸ਼ਾਸਨ ਕੋਲ ਚਲੇ ਜਾਓ। ਦੋ ਹੀ ਰਾਹ ਨੇ। ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਪ੍ਰਸ਼ਾਸਨ ਕੋਲ ਜਾਣਾ ਹੀ ਸਹੀ ਰਾਹ ਮੰਨਿਆ ਜਾਂਦਾ। ਹੁਣ ਮੇਰੇ ਨਾਲ ਇੱਥੇ 30-40 ਬੰਦੇ ਹੁੰਦੇ ਆ, ਹੁਣ ਮੰਨ ਲਓ ਉਹਨਾਂ ਦੀ ਸੁਰੱਖਿਆ ਵੀ ਮੇਰੀ ਜ਼ਿੰਮੇਵਾਰੀ ਹੈ।
ਜੀ। ਜੀ।
ਭੁਪਿੰਦਰ ਸਿੰਘ ਨੂੰ ਅਸੀਂ ਗਵਾ ਬੈਠੇ ਹਾਂ, ਅਸੀਂ ਇੱਥੋਂ ਪ੍ਰੋਗਰਾਮ ਕਰਨ ਜਾਂਦੇ ਹਾਂ, ਸਾਡੇ 'ਤੇ ਕਿਤੇ ਅਟੈਕ ਹੋ ਕੇ ਕਿਸੇ ਮਾਂ ਦਾ ਪੁੱਤ ਹੋਰ ਮਰ ਜਾਂਦਾ ਤਾਂ ਉਹਦੀ ਜ਼ਿੰਮੇਵਾਰੀ ਮੇਰੀ ਹੈ।
ਜੀ।
ਇਸ ਕਰਕੇ ਪ੍ਰਸ਼ਾਸਨ ਕੋਲ ਵੀ ਉਦੋਂ ਪਹਿਲਾਂ ਮੈਂ ਮਨਾ ਕਰਦਾ ਰਿਹਾ, ਕਿਉਂਕਿ ਉਹਨਾਂ ਨੇ ਲਗਾਤਾਰ ਧਮਕੀਆਂ ਬੰਦ ਨਹੀਂ ਨਾ ਕੀਤੀਆਂ।
ਜੀ।
ਭੁਪਿੰਦਰ ਸਿੰਘ ਨੂੰ ਮਾਰਨ ਤੋਂ ਬਾਅਦ ਆਪਣੀਆਂ ਧਮਕੀਆਂ ਬੰਦ ਕਰ ਦਿੰਦੇ ਤਾਂ ਗੱਲ ਠੀਕ ਸੀ, ਉਹਨਾਂ ਨੇ ਬੰਦ ਹੀ ਨਹੀਂ ਕੀਤੀਆਂ, ਲਗਾਤਾਰ ਧਮਕੀਆਂ ਚੱਲਦੀਆਂ ਰਹੀਆਂ।
ਠੀਕ ਹੈ।
ਸੋ ਅਸੀਂ ਪਿਛਲੇ 6 ਮਹੀਨੇ ਪਹਿਲਾਂ High court ਵਿੱਚ ਟਰਸਟ ਵੱਲੋਂ ਸਾਡੇ ਵੱਲੋਂ ਪਾਇਆ ਗਿਆ ਸੀ, ਤੇ ਉਹਦਾ ਹੁਣ ਆਇਆ ਕਿ ਇਹਨਾਂ ਨੂੰ ਜਿਹੜੀ ਸੁਰੱਖਿਆ ਮੁਹੱਈਆ ਕਰਾਈ ਜਾਵੇ।
ਠੀਕ ਹੈ।
ਹੁਣ ਹੈ ਸੁਰੱਖਿਆ ਸਾਡੇ ਕੋਲ ਪਹਿਲਾਂ ਵੀ ਮਿਲੀ ਹੋਈ ਹੈ, ਹੋ ਸਕਦਾ ਇਹਦੇ ਵਿੱਚ ਕੁਝ ਵਾਧਾ ਹੋਵੇ।
ਠੀਕ ਹੈ। ਭਾਈ ਸਾਹਿਬ, ਤੁਸੀਂ ਕਿਹਾ ਕਿ ਲੋਕ ਸਵਾਲ ਉਠਾਉਂਦੇ ਨੇ ਕਿ ਪ੍ਰਚਾਰਕਾਂ ਨੂੰ ਸੁਰੱਖਿਆ ਕਿਸ ਗੱਲ ਦੀ ਮਿਲਣੀ ਚਾਹੀਦੀ, ਲੇਕਿਨ ਲੋਕਾਂ ਨੂੰ ਇਹ ਵੀ ਸਮਝਣਾ ਚਾਹੀਦਾ ਕਿ ਜਿਸ ਤਰ੍ਹਾਂ ਦੇ ਨਾਲ ਤੁਹਾਡੇ ਪੂਰੇ ਕਾਫਲੇ ਤੇ ਇੱਕ ਵਿਉਂਤਬੰਦੀ ਦੇ ਨਾਲ ਜਾਨਲੇਵਾ ਹਮਲਾ ਹੋਇਆ, ਤੁਹਾਡਾ ਸਾਥੀ ਵੀ ਇੱਕ ਚਲਾ ਗਿਆ, ਉਸ ਤੋਂ ਬਾਅਦ ਤਾਂ ਲੋਕਾਂ ਨੂੰ ਸਮਝਣਾ ਚਾਹੀਦਾ ਨਾ ਕਿ ਠੀਕ ਹੈ ਭਾਈ ਰਣਜੀਤ ਸਿੰਘ ਵਾਲਿਆਂ ਨੂੰ ਸੁਰੱਖਿਆ ਬੇਹੱਦ ਜ਼ਰੂਰੀ ਹੈ। ਉਦੋਂ ਤਾਂ ਲੋਕਾਂ ਨੂੰ ਨਹੀਂ ਕਹਿਣਾ ਚਾਹੀਦਾ ਨਾ। ਇਹ ਤੁਸੀਂ ਕੀ ਕਹੋਗੇ ਇਸ ਬਾਰੇ?
ਨਹੀਂ ਨਹੀਂ, ਬਿਲਕੁਲ। ਮੈਂ ਤਾਂ ਇੱਕ ਮੇਰੇ ਨਾਲ ਪਿਛਲੇ ਮੈਂ 16 ਸਾਲ ਵਿੱਚ ਇੱਕ ਡੰਡਾ ਵੀ ਨਾਲ ਨਹੀਂ ਚੱਕਿਆ।
ਬਿਲਕੁਲ ਜੀ।
ਮੈਂ ਇਦਾਂ ਦੇ ਸੁਭਾਅ ਦਾ ਆ। ਮੈਂ ਤਾਂ ਹੁਣ ਕਿਸੇ ਦੇ ਘਰ ਨਹੀਂ ਜਾਂਦਾ। ਲੋਕ ਕਹਿੰਦੇ ਮੇਰੇ ਘਰ ਕਿਉਂ ਨਹੀਂ ਆਉਂਦੇ? ਮੈਂ ਕਹਿੰਦਾ ਮੈਨੂੰ ਤਾਂ ਸ਼ਰਮ ਆਉਂਦੀ ਹੈ ਯਾਰ ਵੀ ਮੇਰੇ ਨਾਲ ਇੰਨੇ ਬੰਦੇ ਬੰਦੂਕਾਂ ਚੱਕੀ ਫਿਰਦੇ ਆ। ਮੈਨੂੰ ਇਹ ਕੋਈ ਬਹੁਤਾ ਚੰਗਾ ਨਹੀਂ ਲੱਗਦਾ, ਪਰ ਮੇਰੀ ਮਜਬੂਰੀ ਹੈ, ਫਿਰ ਮੈਂ ਕਰਾਂ ਕੀ? ਜਾਂ ਤਾਂ ਆਪਣੇ ਸਾਥੀ ਮਰਵਾਵਾਂ ਵੀ ਮੈਂ ਨਹੀਂ ਸੁਰੱਖਿਆ ਰੱਖਣੀ, ਮਤਲਬ ਫਿਰ ਕੋਈ ਅਟੈਕ ਕਰਨਗੇ ਤੇ ਉਹ ਫਿਰ ਆਪਣੇ ਬੰਦੇ ਮਰਵਾ ਕੇ ਘਰ ਬਹਿ ਜਾ।
ਜੀ
ਸੋ ਸੋਚਣ ਵਾਲੇ ਜਿਹੜੇ ਨੇ ਸੋਚਣ, ਉਹ ਇਹ ਕਹਿਣ ਵੀ ਇਹ ਧਿਰਾਂ ਜਿਹੜੀਆਂ ਨੇ ਗੁੰਡਾਗਰਦੀ ਕਰਨੀ ਛੱਡ ਦੇਣ, ਧਮਕੀਆਂ ਛੱਡ ਦੇਣ, ਪ੍ਰੋਗਰਾਮ ਰੋਕਣੇ ਛੱਡ ਦੇਣ, ਰੌਲੇ ਪਾਣੇ ਛੱਡ ਦੇਣ, ਤੇ ਅਸੀਂ ਤੇ ਚੁੱਪ ਕਰਕੇ ਹੱਥ ਜੋੜ ਕੇ ਸੁਰੱਖਿਆ ਵਾਪਸ ਕਰੀਏ। ਸਾਨੂੰ ਤਾਂ ਸ਼ਰਮ ਆਉਂਦੀ ਹੈ, ਸਾਨੂੰ ਲੋੜ ਹੀ ਨਾ ਪਵੇ ਸੁਰੱਖਿਆ ਦੀ।
ਜੀ। ਭਾਈ ਸਾਹਿਬ, ਇਹ ਵੀ ਤਾਂ ਹੈ ਨਾ ਕਿ ਸਮਾਂ ਕਿਸ ਤਰ੍ਹਾਂ ਦਾ ਹੈਗਾ।
ਹਾਂਜੀ ਹਾਂਜੀ।
ਕੋਈ ਸਮਾਂ ਸੀ ਉਦੋਂ ਪ੍ਰਚਾਰਕਾਂ ਨੂੰ ਇਸ ਤਰ੍ਹਾਂ ਦੀ ਸੁਰੱਖਿਆ ਰੱਖਣ ਦੀ ਲੋੜ ਨਹੀਂ ਸੀ, ਲੇਕਿਨ ਹੁਣ ਜਿਸ ਤਰ੍ਹਾਂ ਦੇ ਨਾਲ ਤੁਹਾਡੇ ਤੇ ਹਮਲੇ ਹੋਏ ਨੇ, ਤੁਸੀਂ ਆਖ ਰਹੇ ਹੋ ਕਿ ਬਾਰ-ਬਾਰ ਤੁਹਾਨੂੰ ਧਮਕੀਆਂ ਵੀ ਆ ਰਹੀਆਂ ਨੇ ਸਮੇਂ-ਸਮੇਂ ਤੇ, ਸਰਕਾਰ ਦਾ ਕੀ ਪੱਖ ਇਸ ਸਮਝਦੇ ਹੋ, ਕੀ ਸਟੈਂਡ ਲੈ ਰਹੀ ਹੈ ਸਰਕਾਰ ਇਸ ਤੇ?
ਨਹੀਂ, ਅਸੀਂ ਸਰਕਾਰ ਨਾਲ ਸਾਡਾ ਬਹੁਤਾ ਰਾਬਤਾ ਨਹੀਂ ਰਿਹਾ, ਪਹਿਲਾਂ ਵੀ ਤੇ ਹੁਣ ਵੀ, ਅਕਾਲੀ ਗਵਰਨਮੈਂਟ ਵੇਲੇ ਵੀ ਤੇ ਹੁਣ ਵੀ।
ਜੀ
ਹੁਣ ਜਦੋਂ ਮੰਨ ਲਓ ਉਹਨਾਂ ਨੇ ਪਿੱਛੇ ਜੇ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਬਿਆਨ ਦਿੱਤਾ ਸੀ ਵੀ ਇਹਨਾਂ ਨੂੰ ਸੁਰੱਖਿਆ ਮੁਹੱਈਆ ਕਰਵਾਈ ਜਾਏਗੀ, ਉਸ ਤੋਂ ਬਾਅਦ ਕੁਝ ਬੰਦੇ ਉਦੋਂ ਬਾਅਦ ਆਏ ਵੀ ਹੈ, ਪਰ ਸਾਡਾ ਇਹਨਾਂ ਨਾਲ ਕੋਈ ਬਹੁਤਾ ਰਾਬਤਾ ਨਹੀਂ ਹੈਗਾ।
ਜੀ।
ਸਾਡਾ ਇੱਕ ਆਪਣਾ ਮਾਰਗ ਹੈਗਾ ਆ। ਉਸ ਤੋਂ ਬਾਅਦ High court ਗਏ, ਉੱਥੇ ਕੇਸ ਭੁਗਤ ਰਹੇ ਹਾਂ ਅਸੀਂ ਆਪਣਾ, ਵੀ ਜਿਹੜਾ ਸਾਡਾ ਬਣਦੀ ਗੱਲ ਜਿਹੜੀ ਹੈ Bhai Bhupinder Singh ਦੇ ਕਤਲ ਦਾ ਕੇਸ ਅਸੀਂ ਭੁਗਤ ਰਹੇ ਹਾਂ। ਮਤਲਬ ਆਪਣੇ ਵਕੀਲ ਖੜੇ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਸੀਂ ਪੁਰਾਣੀ ਸਰਕਾਰ ਵੇਲੇ ਵੀ ਕਹਿੰਦੇ ਸੀ ਕਿ ਸਾਨੂੰ ਤੁਸੀਂ ਇਨਸਾਫ ਦਿਓ, ਇਨਕੁਆਇਰੀ ਨਿਰਪੱਖ ਕਰਾਓ। ਇਸ ਵਾਰੀ ਵੀ ਅਸੀਂ ਕਹਿੰਦੇ ਹੀ ਹਾਂ। ਬਾਕੀ ਕੋਈ ਜੇ ਅੱਜ ਕਿਸੇ ਕੋਲ ਜਾ ਕੇ ਹੱਥ ਅੱਡਦੇ ਆ ਤੇ ਅਗਲੇ ਨੇ ਕੱਲ੍ਹ ਨੂੰ ਸਾਡੇ ਕੋਲ ਵੀ ਆਉਣਾ, ਵੋਟਾਂ ਵੀ ਨੇ, ਇਲੈਕਸ਼ਨ ਵੀ ਨੇ।
ਜੀ ਜੀ।
ਪਰ ਮੈਂ ਇਹਨਾਂ ਗੱਲਾਂ ਤੋਂ ਪਰੇ ਰਹਿਣਾ, ਕਿਉਂਕਿ ਜੇ ਅੱਜ ਮੈਂ ਕੋਈ ਡਿਮਾਂਡ ਰੱਖੂੰਗਾ ਤਾਂ ਕੱਲ੍ਹ ਨੂੰ ਗਵਰਨਮੈਂਟ ਨੇ ਵੀ ਮੇਰੇ ਤੋਂ ਕੋਈ ਡਿਮਾਂਡ ਰੱਖਣੀ ਹੈ। ਹਾਂ, ਨਹੀਂ, ਉਹਨਾਂ ਨੇ ਕਿਹਾ, ਹਾਂਜੀ, ਇੱਕ ਵਾਰ ਕਿਹਾ ਸੀ, ਤਾਂ ਚੰਗੀ ਗੱਲ ਹੈ ਜੇ ਮੰਨ ਲਓ ਇੱਦਾਂ ਸਾਡੇ ਲੀਡਰਸ਼ਿਪ ਵੀ ਨੋਟ ਕਰੇ, ਜਿੱਥੇ ਮੈਂ ਗੁੰਡਾਗਰਦੀ ਕਰੂੰਗਾ ਤਾਂ ਮੇਰਾ ਨਾਂ ਲੈਣ ਨਾ, ਤਾੜਨਾ ਕਰਨ ਵੀ ਰਣਜੀਤ ਸਿੰਘ ਇਕੱਲਾ ਬੋਲਦਾ ਨਹੀਂ, ਧਮਕੀਆਂ ਵੀ ਦਿੰਦਾ।
ਠੀਕ, ਬਿਆਨ ਤੋਂ ਬਾਅਦ
ਬੋਲਦਾ ਤਾਂ ਮੈਂ ਅੱਜ ਵੀ ਆ, ਤੇ ਜਿੰਨਾ ਚਿਰ ਮੇਰੇ 'ਚ ਸਾਹ ਨੇ, ਜੋ ਮੈਨੂੰ ਗਲਤ ਨਜ਼ਰ ਆਊਗਾ ਮੈਂ ਬੋਲੂੰਗਾ।
ਜੀ
ਵੇਖੋ, ਫਰੀਡਮ ਆਫ ਸਪੀਚ ਹੈ, ਤੁਸੀਂ ਬੋਲ ਸਕਦੇ ਹੋ, ਪਰ ਫਰੀਡਮ ਆਫ ਬਲੀਵ ਵੀ ਹੈ।
ਬਿਲਕੁਲ।
ਮੈਂ ਤੁਹਾਨੂੰ ਰੋਕ ਸਕਦਾ ਵੀ ਵੀਰ ਜੀ ਤੁਸੀਂ ਆਹ ਕੰਮ ਨਾ ਕਰੋ, ਇਹ ਮੈਨੂੰ ਹੱਕ ਹੈ, ਬੋਲ ਸਕਦਾ ਮੈਂ ਵੀ ਤੂੰ ਗਲਤ ਜਾ ਰਿਹਾ, ਪਰ ਤੂੰ ਫਿਰ ਵੀ ਮੈਨੂੰ ਟੋਕ ਕੇ ਵੀ ਤੂੰ ਭਕਾਈ ਮਾਰੀ ਜਾ, ਮੈਂ ਤਾਂ ਜਾਊਂਗਾ।
ਬਿਲਕੁਲ।
ਤੁਸੀਂ ਜਾ ਸਕਦੇ ਹੋ, ਪਰ ਮੈਂ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਕਿਤੇ ਜਾਣ ਤੋਂ ਰੋਕ ਨਹੀਂ ਸਕਦਾ। ਤੁਹਾਨੂੰ ਫਰੀਡਮ ਆਫ ਬਲੀਵ ਹੈ, ਮੈਨੂੰ ਫਰੀਡਮ ਆਫ ਸਪੀਚ ਹੈ। ਪਰ ਕਿਸੇ ਨੂੰ ਧੱਕੇ ਨਾਲ ਮਨਾਉਣਾ, ਇਸ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ।
ਜੀ
ਮੈਂ ਇਹ ਮੰਨਦਾ ਵੀ ਘੱਟ ਗਿਣਤੀਆਂ ਅਸੀਂ ਡੈਮੋਕ੍ਰੈਟਿਕ ਸਿਸਟਮ ਦੇ ਨਾਲ ਸਾਡੇ ਨਾਲ ਧੱਕਾ ਹੁੰਦਾ ਹੈ, ਅਸੀਂ ਮੰਨਦੇ ਹਾਂ ਬਹੁ ਗਿਣਤੀ ਘੱਟ ਗਿਣਤੀ ਨਾਲ ਧੱਕਾ ਕਰਦੀ, ਕਿਉਂਕਿ ਬੜੇ ਬੰਦੇ ਵੀ ਕਹਿੰਦੇ ਨਾ ਢੱਡਰੀਆਂ ਵਾਲਾ ਡੈਮੋਕ੍ਰੇਸੀ ਡੈਮੋਕ੍ਰੇਸੀ ਬਹੁਤ ਕਹਿੰਦਾ, ਡੈਮੋਕ੍ਰੇਸੀ 'ਚ ਤਾਂ ਇੱਦਾਂ ਹੋਇਆ, ਡੈਮੋਕ੍ਰੇਸੀ 'ਚ ਇੱਦਾਂ ਹੋਇਆ। ਇਹ ਭਾਈ ਵੱਧ ਗਿਣਤੀਆਂ ਘੱਟ ਗਿਣਤੀਆਂ ਨਾਲ ਧੱਕਾ ਵੀ ਕਰਦੀਆਂ। ਸਾਨੂੰ ਸੋਚਣਾ ਪੈਣਾ ਵੀ ਅਸੀਂ ਘੱਟ ਗਿਣਤੀ ਹੋਣ ਦੇ ਨਾਲ ਨਾਲ ਅਸੀਂ ਆਪਣੀ ਕੌਮ ਨੂੰ ਅੱਗੇ ਕਿੱਦਾਂ ਲੈ ਕੇ ਜਾਣਾ, ਅਸੀਂ ਵਿਕਾਸ ਕਿੱਦਾਂ ਕਰਨਾ, ਅਸੀਂ ਕੋਈ ਵੀ ਧੱਕੇ ਵਾਲਾ ਸਟੇਟਮੈਂਟ ਨਾ ਦਈਏ ਜਿਹਦੇ ਕਰਕੇ ਸਾਡਾ ਤੇ ਸਾਡੀ ਕੌਮ ਦਾ ਘਾਣ ਹੋ ਜਾਵੇ।
ਜੀ।
ਹਾਂਜੀ
ਭਾਈ ਸਾਹਿਬ, ਤੁਸੀਂ ਕੇਸ ਲੜ ਰਹੇ ਹੋ High court ਦੇ ਵਿੱਚ ਜੋ ਤੁਹਾਡੇ ਤੇ ਹਮਲਾ ਹੋਇਆ ਸੀਗਾ,
ਹਾਂਜੀ।
ਕਿਸ ਪਾਸੇ ਨੂੰ ਜਾਂਦਾ ਦੇਖ ਰਹੇ ਹੋ ਕੇਸ ਨੂੰ, ਕਿ ਕਿੰਨੀ ਕੁ ਪ੍ਰੋਗਰੈਸ ਹੁਣ ਤੱਕ ਕੇਸ ਦੀ ਹੋ ਚੁੱਕੀ ਹੈ ਤੇ ਤੁਹਾਨੂੰ ਕੀ ਲੱਗਦਾ ਕਿ ਇਨਸਾਫ ਲੈਣ ਲਈ ਹੋਰ ਕਿੰਨਾ ਸਮਾਂ ਹੋਰ ਤੁਹਾਨੂੰ ਲੱਗ ਸਕਦਾ?
ਨਹੀਂ, ਉਹਦੇ ਵਿੱਚ ਸਾਡੇ ਵੱਲੋਂ ਤਾਂ ਇਹ ਵੀ ਹੈ ਕਿ ਭੁਪਿੰਦਰ ਸਿੰਘ ਹੋਣਾਂ ਦਾ ਕਤਲ ਹੁੰਦਾ ਹੈ, ਪਰ ਕਤਲ ਦਾ ਸਾਜ਼ਿਸ਼ ਕਰਤਾ ਕੌਣ ਹੈ? ਕਿਉਂਕਿ ਜੇ ਬਾਬਾ ਹਰਨਾਮ ਸਿੰਘ ਦੇ ਨਾਮ ਤੇ ਗੱਡੀਆਂ ਸੀ, ਉਹਨਾਂ ਦੇ ਡੇਰੇ 'ਚੋਂ ਬੰਦੇ ਆਉਂਦੇ ਆ, ਮੇਰੇ ਸਥਾਨ ਦੇ ਵਿੱਚੋਂ 3-4 ਗੱਡੀਆਂ ਜਾਣ ਤੇ ਮੇਰੇ ਸਥਾਨ ਦੇ 50 ਬੰਦੇ ਜਾ ਕੇ ਕਿਸੇ ਬੰਦੇ ਨੂੰ ਕਤਲ ਕਰਕੇ ਚੁੱਪ ਕਰਕੇ ਘਰ ਆ ਜਾਣ, ਤਾਂ ਉਹਦੇ ਵਿੱਚ ਜ਼ਿੰਮੇਵਾਰ ਤਾਂ ਮੈਂ ਵੀ ਆ।
ਜੀ
ਛਤਰਪਤੀ ਦਾ ਕਤਲ ਜਿਹੜਾ ਪੱਤਰਕਾਰ ਦਾ ਹੋਇਆ, ਤਾਂ ਉਹ ਸਾਜ਼ਿਸ਼ ਕਰਤਾ ਤਾਂ ਗੁਰਮੀਤ ਰਾਮ ਰਹੀਮ ਮੰਨਿਆ ਗਿਆ ਨਾ।
ਜੀ ਬਿਲਕੁਲ।
ਉਹੀ ਧਾਰਾ ਜਿਹੜੀਆਂ ਨੇ ਇਹਨਾਂ ਉੱਤੇ ਵੀ ਲੱਗੀਆਂ ਹੋਈਆਂ ਨੇ।
ਠੀਕ ਹੈ।
ਤੇ ਅਸੀਂ ਤਾਂ ਚਾਹੁੰਦੇ ਆ ਵੀ ਜੋ ਸੱਚ ਹੈ ਉਹ ਸਾਹਮਣੇ ਆਵੇ। ਤੇ ਕਿਉਂਕਿ ਬੜੇ ਬੰਦੇ ਅੱਜ ਇਹ ਵੀ ਕਹਿੰਦੇ ਆ ਨਾ ਵੀਰ ਜੀ ਕਿ ਸਿੱਖ ਪ੍ਰਚਾਰਕ ਲੜਦੇ ਆ, ਠੀਕ ਹੈ, ਤੁਹਾਨੂੰ ਆਪਸ ਸਮਝੌਤਾ ਕਰਨਾ ਚਾਹੀਦਾ। ਮੈਂ ਇੱਕ ਸਮਝੌਤਾ ਕਦੋਂ ਹੁੰਦਾ? ਇੱਕ ਬੰਦੇ ਨੇ ਕਤਲ ਕਰਤਾ, ਕਤਲ ਕਰਕੇ ਸਟੇਟਮੈਂਟ ਬਾਬਾ ਹਰਨਾਮ ਸਿੰਘ ਹੋਣੀ ਜਾਂ ਉਹ ਜਥੇਬੰਦੀ ਪਤਾ ਕੀ ਸਟੇਟਮੈਂਟ ਦਿੰਦੇ? ਵੇਖੋ ਜੀ, ਪਿਆਰ ਕਰਦੇ ਨੇ ਮੇਰੇ ਬੰਦੇ ਮੇਰੇ ਨਾਲ, ਗਰਮ ਹੋ ਗਏ ਸੀ, ਜਾ ਕੇ ਉੱਥੇ ਕਰ ਆਏ, ਮੈਂ ਇਸ ਗੱਲ ਦੀ ਮਾਫੀ ਮੰਗਦਾ, ਗਲਤ ਹੋ ਗਿਆ, ਠੀਕ ਹੈ ਜੀ।
ਜੀ।
ਜਦੋਂ ਅਗਲਾ ਗਲਤੀ ਨੂੰ ਗਲਤੀ ਮੰਨ ਲਵੇ ਫਿਰ ਸਮਝੌਤਾ ਹੀ ਸਮਝੌਤਾ ਹੈ। ਆਪਾਂ ਕਹਿਣਾ ਕੋਈ ਨਹੀਂ ਬਾਬਾ ਜੀ, ਤੁਸੀਂ ਕਹਿਤਾ ਅਸੀਂ ਮੰਨ ਲਿਆ। ਅਗਲੇ ਤਾਂ ਕਹਿੰਦੇ ਨੇ ਅਸੀਂ ਐਂ ਬੰਦੇ ਮਾਰਾਂਗੇ, ਐਂ ਧੱਕਾ ਕਰਾਂਗੇ, ਹਨਾ ਜੀ। ਫਿਰ ਅਗਲਾ ਸਾਨੂੰ ਕਹਿੰਦਾ ਜੀ ਪ੍ਰਚਾਰਕਾਂ ਨੂੰ ਸਮਝੌਤਾ ਕਰਨਾ ਚਾਹੀਦਾ।
ਜੀ
ਮਤਲਬ ਕਿ ਧੱਕੇ ਨਾਲ ਤੁਸੀਂ ਕਿਸੇ ਨੂੰ ਕਾਲਰ ਤੋਂ ਫੜਦੇ ਹੋ ਤੇ ਵੱਡੀ ਧਿਰ ਦੇ ਪੈਰਾਂ 'ਚ ਸਿੱਟਦੇ ਹੋ ਵੀ ਪੈਰਾਂ 'ਚ ਡਿੱਗ, ਅਗਲਾ ਧੱਕਾ ਵੀ ਕਰੂਗਾ, ਅਗਲਾ ਤਾਂ ਬੰਦੇ ਵੀ ਮਾਰੂਗਾ, ਅਗਲੇ ਧਮਕੀਆਂ ਵੀ ਦੇਣਗੇ, ਤੇ ਤੂੰ ਸਮਝੌਤਾ ਵੀ ਤੂੰ ਹੀ ਕਰ।
ਜੀ
ਸਮਝੌਤਾ ਹੁੰਦਾ ਜਿੱਥੇ ਅਗਲੇ ਨੂੰ ਜਾ ਕੇ ਕਹਿਣ ਵੀ ਭਾਈ ਸਾਹਿਬ ਗਲਤੀ ਕਰ ਲਈ ਤੈਂ, ਇਹਦੇ ਨਾਲ ਪਊ ਕੌਮ 'ਚ ਖਲਾਰਾ, ਸਿੱਧਾ ਹੋ ਕੇ ਕਹਿ ਦੇ ਵੀ ਭਾਈ ਸਾਹਿਬ ਗਲਤੀ ਹੋ ਗਈ, ਆਹ ਤਾਂ ਕੰਮ ਗਲਤ ਹੋ ਗਿਆ, ਮੇਰੇ ਬੰਦਿਆਂ ਨੇ ਕਰਿਆ, ਵੀ ਮੈਂ ਇਸ ਗੱਲ ਦੀ ਮਾਫੀ ਚਾਹੁੰਦਾ, ਇਹ ਗਲਤ ਹੋ ਗਿਆ, ਹਨਾ।
ਜੀ ਜੀ
ਤੇ ਫਿਰ ਸਮਝੌਤਾ ਆਪੇ ਹੀ ਸਮਝੌਤਾ ਹੀ ਸਮਝੌਤਾ, ਅਸੀਂ ਪਾਗਲ ਥੋੜ੍ਹੋਂ ਆ, ਅਸੀਂ ਕੋਈ ਗੱਲ ਕਰਾਂਗੇ। ਅਗਲੇ ਧਮਕੀਆਂ ਦੇਈ ਜਾਂਦੇ ਨੇ, ਪ੍ਰੋਗਰਾਮ ਰੋਕੀ ਜਾਂਦੇ ਨੇ, ਅਸੀਂ ਕਦੇ ਕੁਛ ਨਹੀਂ ਕਹਿੰਦੇ, ਨਾ ਬੰਦੇ ਮਾਰਨ ਜਾਈਏ, ਨਾ ਕਦੇ ਕਿਸੇ ਨਾਲ ਧੱਕਾ ਕਰੀਏ। ਪਰ ਹਾਂ, ਜਦੋਂ ਕੋਈ ਗੁੰਡਾਗਰਦੀ ਕਰਦਾ ਹੈ ਉਦੋਂ ਐਂ ਹੱਥ ਕਰਕੇ ਕਹਿਣਾ ਵੀ ਭਾਈ ਇਹ ਗੁੰਡਿਆਂ ਵਾਲਾ ਕੰਮ ਹੈ, ਇਹ ਨਾ ਕਰੋ। ਇਹ ਤਾਂ ਕਹਿਣ ਦਾ ਹੱਕ ਹੈ ਨਾ ਸਾਨੂੰ, ਗੁੰਡਾਗਰਦੀ ਨਹੀਂ ਕਰਦੇ, ਧੱਕਾ ਕਰਨ ਵਾਲੇ ਨੂੰ ਧੱਕੇ ਕਹਿੰਦੇ ਆ ਵੀ ਇਹ ਤਾਨਾਸ਼ਾਹੀ ਹੈ, ਇਹ ਧੱਕਾ ਹੈ, ਡੈਮੋਕ੍ਰੈਟਿਕ ਸਿਸਟਮ ਵਿੱਚ ਇੱਦਾਂ ਨਹੀਂ ਕਰਨਾ ਚਾਹੀਦਾ।
ਹਿੰਮਤ। ਲੇਕਿਨ ਤੁਹਾਡੇ ਹਿਸਾਬ ਨਾਲ ਭਾਈ ਹਰਨਾਮ ਸਿੰਘ ਜੀ ਦਮਦਮੀ ਟਕਸਾਲ ਦੇ ਮੁਖੀ ਨੇ, ਇੰਨੇ ਵੱਡੇ ਚੇਅਰ 'ਤੇ ਬੈਠੇ ਨੇ ਉਹ, ਇੰਨੇ ਵੱਡਾ ਉਹਨਾਂ ਦੀ ਪਦਵੀ ਆ, ਤੇ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੀ ਟਕਸਾਲ ਦੇ ਵਿੱਚੋਂ ਜਿਸ ਤਰ੍ਹਾਂ ਤੁਹਾਨੂੰ ਧਮਕੀਆਂ ਆ ਰਹੀਆਂ ਨੇ, ਕਿ ਇਹ ਸਭ ਸ਼ੋਭਾ ਦਿੰਦਾ ਹੈਗਾ ਤੁਹਾਡੇ ਹਿਸਾਬ ਨਾਲ?
ਹਾਂਜੀ ਹਾਂਜੀ। ਨਹੀਂ ਨਹੀਂ, ਦੇਖੋ ਸ਼ੋਭਾ ਤਾਂ ਕੁਛ ਵੀ ਨਹੀਂ ਦਿੰਦਾ ਨਾ, ਕਦੇ ਸਮਾਂ ਹੁੰਦਾ ਹਥਿਆਰਾਂ ਦਾ, ਹੁਣ ਸਮਾਂ ਤਾਂ ਦੇਖੋ ਕਿਹੜਾ।
ਹੂੰ ਹੂੰ
ਬਾਕੀ ਇੱਕ ਬੰਦਾ ਹੁੰਦਾ ਜੋ ਤੁਸੀਂ ਦਬਕਾ ਮਾਰਦੇ ਹੋ, ਅਗਲਾ ਪੈਰਾਂ 'ਚ ਆ ਕੇ ਡਿੱਗ ਜਾਂਦਾ।
ਜੀ।
ਵੇਖੋ ਜੀ, ਆਮ ਪਿੰਡਾਂ 'ਚ ਆਦਤ ਹੈ ਲੋਕਾਂ ਨੂੰ ਵੀ ਜਦੋਂ ਕੋਈ ਬੰਦਾ ਲੜਾਕਾ ਜਿਹਾ ਹੋਵੇ ਨਾ ਪਿੰਡ 'ਚ, ਉਹਦੇ ਨਾਲ ਕੋਈ ਛੇਤੀ ਛੇਤੀ ਪੰਗਾ ਨਹੀਂ ਲੈਂਦਾ।
ਹੂੰ
ਅਗਲਾ ਕਹਿੰਦਾ ਤੂੰ ਯਾਰ ਤੂੰ ਜ਼ਰੂਰੀ ਪੰਗਾ ਲੈਣਾ ਵੀ ਬੰਦੇ ਦਾ ਤੈਨੂੰ ਪਤਾ ਨਹੀਂ ਕਿਹੋ ਜਿਹਾ ਉਹ ਸੁਭਾਅ ਹੈ ਨਾ ਸਾਡੇ ਪੰਜਾਬੀਆਂ 'ਚ, ਲੜਾਕੇ ਬੰਦੇ ਤੋਂ ਲੋਕੀ ਕਹਿੰਦੇ ਪਰੇ ਲੰਘ ਯਾਰ, ਤੂੰ ਇਹਨੂੰ ਛੇੜਦਾ ਕਾਹਨੂੰ ਹੈ, ਹੈ ਕਿ ਨਹੀਂ?
ਹੂੰ ਬਿਲਕੁਲ ਸਹੀ। ਹੂੰ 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 ਲੜਾਕਾ ਬੰਦਾ ਕਈ ਵਾਰ ਜਾਣ ਕੇ ਵੀ ਇਸ ਤਰ੍ਹਾਂ ਦਾ ਆਪਣੇ ਆਪ ਨੂੰ ਬਣਾ ਲੈਂਦਾ ਕਿ ਮੇਰੇ ਤੋਂ ਲੋਕ ਡਰਦੇ ਰਹਿਣ, ਇਹ ਵੀ ਹੋ ਸਕਦਾ।
ਕਰ ਜਾਂਦਾ। ਹਾਂ, ਉਹ ਕਰ ਜਾਂਦਾ। ਇਸੇ ਤਰ੍ਹਾਂ ਹੋਇਆ ਕੀ ਹੈ ਕਿ ਇਹਨਾਂ ਦਾ ਸੁਭਾਅ ਆ ਇਹ ਬਣਿਆ ਹੋਇਆ, ਆਦਤ ਬਣ ਗਈ ਵੀ ਯਾਰ ਪਤਾ ਵੀ ਦੁਨੀਆ ਮੰਨਦੀ ਹੈ ਸਾਡੀ। ਹੁਣ ਕੀ ਹੈ ਕਿ ਉਸੇ ਆਦਤ ਦੇ ਵਿੱਚੋਂ ਹੀ, ਸੁਭਾਅ ਚੋਂ ਹੀ ਇਹ ਚੀਜ਼ ਨਿਕਲ ਰਹੀ ਹੈ ਵੀ ਬੰਦਾ ਯਾਰ ਕਿੱਡੀ ਕੁ ਵੱਡੀ ਚੀਜ਼ ਹੈ ਤੂੰ, ਤੈਨੂੰ ਨਹੀਂ ਪਤਾ ਵੀ ਸਾਡੀ ਜਥੇਬੰਦੀ ਕਿੱਡੀ ਵੱਡੀ ਹੈ, ਕਿੱਡੀ ਪੁਰਾਣੀ ਹੈ, ਤੂੰ ਚੀਜ਼ ਕੀ ਹੈ। ਬਸ ਉਹ ਆਹ ਹੈ, ਹੈਂਕੜ ਹੈ, ਇਹ ਹੈਂਕੜ ਕੱਢ ਦੇਣੀ ਚਾਹੀਦੀ ਹੈ ਕਿ ਜ਼ਮਾਨਾ ਬਦਲ ਗਿਆ।
ਹੂੰ
ਦੇਖੋ ਵੀਰ ਜੀ, ਮੈਂ ਸਟੇਜ 'ਤੇ ਵੀ ਇਹ ਗੱਲ ਕਹਿਣਾ ਵੀ ਆਪਾਂ ਜਦੋਂ ਪੜ੍ਹਦੇ ਸੀ ਨਿੱਕੇ ਹੁੰਦੇ, ਆਪਣੇ ਕੁੱਟ ਪੈਂਦੀ ਹੁੰਦੀ ਸੀ ਨਾ ਸਕੂਲਾਂ 'ਚ, ਕੰਨ ਵੀ ਫੜਾਉਂਦੇ ਸੀ ਹਨਾ।
ਜੀ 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 ਜੀ।
ਹੁਣ ਵਾਲੇ ਬੱਚਿਆਂ ਨੂੰ ਕੰਨ ਕੁੱਟ ਪੈਂਦੀ ਹੈ?
ਹੂੰ, ਨਹੀਂ।
ਨਹੀਂ।
ਹੂੰ ਹੂੰ ਕਰ ਰਹੇ ਨੇ।
ਪੜ੍ਹਾਈ ਪਰ ਪੜ੍ਹ ਤਾਂ ਹੁਣ ਵੀ ਰਹੇ ਨੇ, ਪਰ ਕੁੱਟ ਹਟ ਗਈ।
ਹੂੰ
ਨਿਆਣੇ ਨੂੰ ਜੇ ਬੱਚੇ ਟੀਚਰ ਕੁੱਟਦੇ ਵੀ ਉਹਦੀ ਘੇਰ ਲੈਂਦਾ ਬਾਅਦ 'ਚ ਆ ਕੇ। ਪੁਰਾਣੇ ਸਮੇਂ ਦੇ ਵਿੱਚ ਬੀਬੀਆਂ ਬਥੇਰੀ ਕੁੱਟ ਖਾਂਦੀਆਂ ਸੀ, ਘਰਾਂ ਵਾਲੇ ਰੋਜ਼ ਹੀ ਕੁੱਟ ਕੇ ਬਾਹਰ ਕੱਢ ਦਿੰਦੇ ਸੀ, ਪਰ ਅੱਜ ਦੀ ਬੀਬੀ ਕੁੱਟ ਖਾਂਦੀ ਹੈ?
ਹੂੰ ਨਹੀਂ।
ਉਹ ਕਹਿੰਦੀ ਰੱਖਣਾ ਇੱਜ਼ਤ ਨਾਲ ਰੱਖ ਲੈ, ਨਹੀਂ ਤੇ ਤੂੰ ਰਹਿਣ ਦੇ, ਮੈਂ ਤੁਰ ਜੂ।
ਹੂੰ
ਇੱਦਾਂ ਹੀ ਕਹਿੰਦੀਆਂ ਅੱਜ ਦੀਆਂ।
ਠੀਕ ਹੈ। ਹਾਂ ਬਿਲਕੁਲ।
ਫਿਰ ਧਾਰਮਿਕ ਬੰਦੇ ਕੁੱਟ ਕਿਉਂ ਖਾਈ ਜਾਣ ਬਿਨਾਂ ਗੱਲ ਤੋਂ ਯਾਰ?
ਸਹੀ ਹੈ।
ਇੱਕ ਬੱਚਾ, ਇੱਕ ਬੀਬੀ ਵੀ ਕਾਇਮ ਹੋ ਗਈ ਅੱਜ, ਤੇ ਅੱਜ ਸਾਡੇ ਵਰਗੇ ਬੰਦੇ ਧਾਰਮਿਕ ਗੁੰਡਾਗਰਦੀ ਝੱਲਣ, ਕੁੱਟ ਖਾਣ ਵੀ ਇਹ ਜੀ ਵੱਡੀਆਂ ਧਿਰਾਂ ਨੇ, ਇਹ ਜੀ ਪੁਰਾਣੇ ਨੇ।
ਹੂੰ
ਪੁਰਾਣਿਆਂ ਦੀਆਂ ਜਬਲੀਆਂ ਤਾਂ ਸੁਣ ਲਓ, ਪੁਰਾਣਿਆਂ ਦੀਆਂ ਜਿਹੜੀਆਂ ਦਲੀਲਾਂ ਹੈ, ਕੋਈ ਲੌਜਿਕ ਨਹੀਂ ਬਣਦਾ, ਕਿਸੇ ਗੱਲ 'ਚ ਸੈਂਸ ਨਹੀਂ ਬਣਦਾ।
ਹੂੰ
ਪੜ੍ਹੇ ਲਿਖੇ ਬੰਦੇ 50 ਬੰਦੇ ਬੈਠ ਕੇ ਸੋਚੋ ਤਾਂ ਸਹੀ ਵੀ ਗੱਲ ਸੈਂਸਲੈਸ ਗੱਲਾਂ ਅਸੀਂ ਕਰੀ ਜਾਂਦੇ ਹਾਂ। ਤੇ ਸਾਡੇ ਵਰਗੇ ਬੰਦਿਆਂ ਦਾ ਫਰਜ਼ ਬਣਦਾ ਵੀ ਅਸੀਂ ਗੱਲ ਆਪਣੀ ਕਰੀਏ, ਉਹ ਆਪਣੀ ਗੱਲ ਕਰਨ।
ਠੀਕ।
ਸਾਰੀ ਦੁਨੀਆ ਦੇਖੋ, ਮੈਂ ਮੀਡੀਆ, ਤੁਸੀਂ ਮੇਰੇ ਕੋਲ ਆ ਕੇ ਮੇਰੇ ਤੋਂ ਸਾਰੇ ਸਵਾਲ ਪੁੱਛ ਲਓ, ਉਹਨਾਂ ਦੇ ਸਵਾਲ ਨੇ ਮੇਰੇ ਕੋਲ ਲੈ ਆਓ, ਆਪਾਂ ਇੱਥੇ ਬਹਿ ਕੇ ਗੱਲ ਕਰਦੇ ਹਾਂ, ਆਪਾਂ ਭੱਜਦੇ ਨਹੀਂ, ਹੈ ਕਿ ਨਹੀਂ?
ਜੀ। ਹੂੰ ਹੂੰ ਜੀ।
ਆਪੇ ਸਾਰਾ ਕੁਝ ਕਲੀਅਰ ਹੋ ਜੇ, ਸਾਰੀ ਦੁਨੀਆ ਦੇ ਸਾਹਮਣੇ ਆ ਜੇ।
ਹੂੰ
ਧੱਕਾ ਕਰਨ ਵਾਲਾ ਜਿਹੜਾ ਸਿਸਟਮ ਹੈ, ਹੁਣ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਜ਼ਮਾਨਾ ਬਦਲ ਗਿਆ, ਹੁਣ ਅਸੀਂ ਇਹ ਛੱਡ ਦਈਏ।
ਠੀਕ ਹੈ। ਠੀਕ ਹੈ। ਭਾਈ ਸਾਹਿਬ, ਤੁਸੀਂ ਕਿਹਾ ਕਿ ਜੇ ਕੋਈ ਇਨਸਾਨ ਗਲਤੀ ਕਰਦਾ ਤਾਂ ਉਹਨੂੰ ਮੰਨ ਲਵੇ ਜੇ ਇਨਸਾਨ, ਤਾਂ ਹੋ ਸਕਦਾ ਕਿ ਦੂਸਰੀ ਧਿਰ ਉਹਨੂੰ ਮਾਫ ਵੀ ਕਰ ਦੇਵੇ।
ਹਾਂਜੀ ਹਾਂਜੀ।
ਜੇਕਰ ਭਾਈ ਹਰਨਾਮ ਸਿੰਘ ਮੰਨਦੇ ਆ ਕਿ ਗਲਤੀ ਆ, ਠੀਕ ਹੈ, ਅੱਗੇ ਤੋਂ ਅਸੀਂ ਮਿਲ ਕੇ ਪ੍ਰਚਾਰ ਕਰਾਂਗੇ, ਕੀ ਸੰਭਵ ਹੈ ਕਿ ਤੁਹਾਡੇ ਵੱਲੋਂ ਮਾਫੀ ਜਾਂ ਸਮਝੌਤਾ?
ਨਹੀਂ ਵੇਖੋ ਜੀ, ਮੈਂ ਕਹਿੰਦਾ ਜਿਹੜਾ ਹੁਣ ਉਹ ਧੱਕਾ ਉਹਨਾਂ ਨੇ ਕਰਿਆ, ਉਹਦੇ ਵਾਸਤੇ ਕਹਿ ਦੇਣ ਵੀ ਸਾਥੋਂ ਗਲਤੀ ਹੋ ਗਈ, ਵੀ ਆਹ ਤਾਂ ਕੰਮ ਗਲਤ ਹੋ ਗਿਆ, ਅਸੀਂ ਕਹੀਏ ਠੀਕ ਹੈ।
ਜੀ।
ਮੁੜ ਕੇ ਸਾਨੂੰ ਕਦੇ ਕਹਿਣ ਨਾ ਵੀ ਅਸੀਂ ਤੁਹਾਡੇ ਨਾਲ ਇੱਦਾਂ ਕਰਾਂਗੇ, ਜਾਂ ਜਿੱਦਾਂ ਹੁਣ ਥੋੜ੍ਹੇ ਥੋੜ੍ਹੇ ਸਮੇਂ ਬਾਅਦ 3 ਕੁ ਮਹੀਨੇ ਲੰਘਦੇ ਨੇ, ਫਿਰ ਕੋਈ ਨਾ ਕੋਈ ਰੌਲਾ ਪਾ ਦਿੰਦੇ ਨੇ।
ਜੀ।
ਫਿਰ ਮੈਂ ਜਦੋਂ ਅੰਮ੍ਰਿਤਸਰ ਤਾਂ ਮੈਨੂੰ ਬੈਨ ਕੀਤਾ ਹੋਇਆ, ਮਾਝੇ 'ਚ ਮੈਂ ਨਹੀਂ ਵੜ ਸਕਦਾ।
ਹੂੰ।
ਮਾਝਾ ਅੱਧਾ ਕੁ ਦੁਆਬਾ ਮੇਰਾ ਬੈਨ ਕਰਤਾ ਇਹਨਾਂ ਨੇ ਵੀ ਇਹਨੂੰ ਇੱਥੋਂ ਟੱਪਣ ਨਹੀਂ ਦੇਣਾ।
ਜੀ। ਹੂੰ। ਵਿਰੋਧ ਹੁੰਦਾ ਜੇਕਰ ਤੁਸੀਂ ਜਾਂਦੇ ਹੋ?
ਰੌਲਾ ਪਾਉਂਦੇ ਨੇ, ਮੰਨ ਲਓ ਕਹਿੰਦੇ ਨੇ ਡੀਸੀ ਦਫ਼ਤਰ ਅੱਗੇ ਬਹਿ ਜਾਂਦੇ ਨੇ ਜਾ ਕੇ, ਫਿਰ ਇਹ ਪਰਮਿਸ਼ਨ ਨਹੀਂ ਦੇਣੀ ਦੀਵਾਨਾਂ ਤੇ, ਇਹਨੂੰ ਵੜਨ ਨਹੀਂ ਦੇਣਾ, ਮਾਝੇ 'ਚ ਨਹੀਂ ਇਹ ਵੜ ਸਕਦਾ। ਅਜਨਾਲਾ, ਅਮਰੀਕ ਸਿੰਘ ਅਜਨਾਲਾ ਦਾ ਇਹ ਬਿਆਨ ਰਿਹਾ ਵੀ ਇਹਨੂੰ ਇੱਥੇ ਨਹੀਂ ਵੜਨ ਦੇਣਾ।
ਜੀ।
ਆਪ ਉਹ ਬਾਬਾ ਜਰਨੈਲ ਸਿੰਘ ਨੂੰ ਸ਼ਹੀਦ ਨਹੀਂ ਮੰਨਦੇ, ਸਾਰੀ ਦੁਨੀਆ ਤਾਂ ਸ਼ਹੀਦ ਮੰਨਦੀ ਏ, ਉਹ ਕਹਿੰਦਾ ਕਿ ਮੈਂ ਤਾਂ ਜਿਉਂਦਾ ਮੰਨੂ।
ਹੂੰ। ਹੂੰ।
ਅੜੀ ਹੈ ਨਾ ਇੱਕ, ਤੇ ਅਸੀਂ ਸਾਰੇ ਗਲਤ ਆ, ਮੰਨ ਲਓ ਸਾਰੀ ਕੌਮ ਗਲਤ ਹੈ, ਉਹ ਸਿਆਣੇ ਨੇ, ਪਰ ਉਹ ਕੀ ਕਰਦੇ ਨੇ ਕਿ ਅੜੀ ਹੈ ਉਹਨਾਂ ਦੀ ਵੀ ਅਸੀਂ ਹੈਂਕੜ ਹੈ, ਬਸ ਇੱਕ ਗੁੰਡਾਗਰਦੀ ਹੈ, ਧੱਕਾ ਹੈ, ਡੈਮੋਕ੍ਰੈਟਿਕ ਸਿਸਟਮ ਹੈ, ਤੁਸੀਂ ਆਪਣੀ ਗੱਲ ਕਹੋ। ਮੈਂ ਇੱਥੇ ਤੱਕ ਵੀ ਬਿਆਨ ਦੇ ਚੁੱਕਿਆ ਵੀ ਸਾਡੇ ਗੇਟ ਦੇ ਇੱਥੇ ਨਾਲ ਲਾਓ ਦੀਵਾਨ, ਚਾਹੇ ਬਾਬਾ ਹਰਨਾਮ ਸਿੰਘ ਆਵੇ, ਚਾਹੇ ਆਵੇ ਭਾਈ ਅਮਰੀਕ ਸਿੰਘ ਅਜਨਾਲਾ ਪ੍ਰਸ਼ਾਦਾ, ਤੇ ਜਿਨ੍ਹਾਂ ਨੇ ਵੇਖਣੀ ਹੈ ਡੇਲੀ ਪੋਸਟ ਤੁਹਾਡੇ ਦੇਖਣਗੇ, ਉਹਨਾਂ ਨੇ ਦੇਖ ਲੈਣੀ ਹੈ। ਤੇ ਮੈਂ ਇੱਥੇ ਬੈਠੇ ਦੀ ਮਾਝੇ ਵਾਲਿਆਂ ਨੂੰ ਆਵਾਜ਼ ਸੁਣ ਗਈ, ਦੁਆਬੇ ਵਾਲਿਆਂ ਨੂੰ ਵੀ ਸੁਣ ਗਈ, ਅਮਰੀਕਾ ਕੈਨੇਡਾ, ਤੇ ਪਾਗਲ ਬੰਦਾ ਜਿਹੜਾ ਮੈਨੂੰ ਕਹੇ ਮੈਂ ਮਾਝੇ 'ਚੋਂ ਰੋਕ ਲੂੰ, ਸਰੀਰ ਦਾ ਕਿਆ, ਆਵਾਜ਼ ਤਾਂ ਜਾ ਹੀ ਰਹੀ ਹੈ।
ਜੀ। ਬਿਲਕੁਲ ਬਿਲਕੁਲ ਜਾਰੀ ਹੈ।
ਹਾਂਜੀ,
ਭਾਈ ਸਾਹਿਬ, ਆਖਰੀ ਸਵਾਲ ਹੈ, ਤੁਹਾਡੇ ਹਿਸਾਬ ਨਾਲ ਮੌਜੂਦਾ ਜਿਹੜੀ ਸਰਕਾਰ ਆ ਕਿਸ ਤਰ੍ਹਾਂ ਦਾ ਕੰਮਕਾਰ ਕਰ ਰਹੀ ਹੈ?
ਨਹੀਂ ਮੈਂ ਜੀ ਸਰਕਾਰਾਂ ਦੇ ਸਿਸਟਮ ਦੇ ਵਿੱਚ ਬਾਹਲਾ ਨਹੀਂ ਪੈਂਦਾ, ਮੈਨੂੰ ਇਹਦੇ ਬਾਰੇ ਨਹੀਂ ਪਤਾ ਵੀ ਜੋ ਚੱਲ ਰਿਹਾ ਅਜੇ ਤਾਂ ਸਾਡਾ ਨਾ, ਮੈਂ ਤੁਹਾਨੂੰ ਸਿੱਧੀ ਗੱਲ ਕਹੀ ਹੈ ਵੀ ਸੁਧਾਰ ਸਾਰਾ ਹੀ ਹੋਣ ਵਾਲਾ ਆ।
ਜੀ। ਜੀ।
ਅਸੀਂ ਸਾਰੇ ਹੀ ਨਾ ਆਪਣੇ ਸੁਭਾਅ 'ਤੇ ਕੰਮ ਕਰੀਏ।
ਠੀਕ ਹੈ।
ਜਦੋਂ ਨਾ ਸਾਡਾ ਸੁਭਾਅ ਬਦਲਿਆ, ਫਿਰ ਸਾਰੇ ਮਹਿਕਮੇ ਜਿਹੜੇ ਆਫੀਸਰ ਬਣਦੇ ਨੇ, ਜਿਹੜੇ ਮੰਤਰੀ ਸੰਤਰੀ ਬਣਦੇ ਨੇ, ਧੀਆਂ ਪੁੱਤ ਤਾਂ ਸਾਡੇ ਹੀ ਨੇ, ਸਾਡੇ ਹੀ ਪੁੱਤ ਨੇ। ਜਦੋਂ ਸਾਡੇ ਸੁਭਾਅ ਜੇ ਬਦਲਣ ਵਾਲੇ ਨੇ, ਆਉਣ ਵਾਲਾ ਸਮਾਂ ਹੋਊਗਾ ਕਦੇ ਆਪਾਂ ਐਂ ਖੜ੍ਹ ਕੇ ਕਹਿ ਸਕਦੇ ਹਾਂ ਵੀ ਸਾਰਾ ਕੁਛ ਹੀ ਪਾਕ ਤੇ ਸਾਫ਼ ਹੈ ਫਿਲਹਾਲ।
ਜੀ।
ਹੈ ਜੀ, ਬਾਕੀ ਮੈਂ ਬਹੁਤਾ ਇਹਦੇ ਵਿੱਚ ਇੰਟਰਸਟ ਨਹੀਂ ਵੀ ਦਿੰਦਾ ਵੀ ਕਿਹੜੀ ਕਿੱਥੇ ਕਿਹੜੇ ਕਿਹੜੇ ਕੰਮ ਚੱਲਦੇ ਨੇ, ਪਰ ਮੇਰੀ ਬੇਨਤੀ ਹੈ ਜੀ, ਨਵੇਂ ਬੱਚਿਆਂ ਵਾਸਤੇ ਰੁਜ਼ਗਾਰ ਲਿਆਓ, ਇਹਨਾਂ ਨੂੰ ਐਜੂਕੇਟ ਕਰੋ, ਪੜ੍ਹਾਈ ਦਾ ਧਿਆਨ ਦਿਓ, ਦਵਾਈਆਂ ਵੱਲ ਧਿਆਨ ਦਿਓ। ਜਿਹੜੇ ਜਿਹੜੇ ਮਹਿਕਮੇ ਜਿਨ੍ਹਾਂ ਜਿਨ੍ਹਾਂ ਦੇ ਕੋਲ ਨੇ, ਉਹ ਆਪਣੇ ਮਹਿਕਮਿਆਂ ਵੱਲ ਧਿਆਨ ਦੇ ਕੇ ਜ਼ਿੰਮੇਵਾਰੀ ਨਾਲ ਆਪੋ ਆਪਣੇ ਫਰਜ਼ ਨਿਭਾਓ। ਲੀਡਰਾਂ ਨੂੰ ਚਾਹੀਦਾ ਹੈ, ਵੇਖੋ ਮੈਂ ਵਾਜਾ ਵਜਾਉਂਦਾ, ਕੀਰਤਨ ਕਰਦਾ, ਮੈਂ ਕਥਾ ਕਰਦਾ।
ਜੀ।
ਹੁਣ ਮੈਂ ਉੱਥੇ ਨਾ ਜਾ ਕੇ ਦੀਵਾਨ 'ਚ ਮੈਂ ਚਲਿਆ ਜਾਵਾਂ ਇੱਥੋਂ, ਤੇ ਮੈਂ ਡੰਡਾ ਫੜ ਕੇ ਖੜ੍ਹ ਜਾ, ਤੇ ਮੈਨੂੰ ਅਗਲਾ ਪੁੱਛੇ ਬਈ ਮੈਂ ਕਹਾਂ ਕਰ ਰਿਹਾ, ਡੰਡਾ ਫੜ ਕੇ ਤਾਂ ਖੜ੍ਹਾ, ਤੇ ਫਿਰ ਤੁਸੀਂ ਕਹੋਗੇ ਨਹੀਂ ਵੀ ਤੈਨੂੰ ਪਾਂ ਪੂ ਮਾੜਾ ਮੋਟਾ ਵਜਾਉਣਾ ਆਉਂਦਾ ਹੈ ਤੇ ਬਹਿ ਜਾ ਸਟੇਜ 'ਤੇ, ਅਸੀਂ ਤਾਂ ਤੈਨੂੰ ਸੁਣਨਾ ਹੈ।
ਹੂੰ।
ਹੁਣ ਇੱਥੇ 20,000 ਬੰਦਾ ਬੈਠਾ ਵੀ ਤੂੰ ਉੱਥੇ ਬਾਜੇ 'ਤੇ ਬਹਿ, ਤੂੰ ਇੱਥੇ ਡੰਡਾ ਲੈ ਕੇ ਖੜ੍ਹ ਗਿਆ। ਠੀਕ ਹੈ, ਬਣਦੀ ਹੈ ਗੱਲ।
ਹਾਂਜੀ। ਬਣਦੀ।
ਹੁਣ ਜਿਹੜੇ ਲੀਡਰ ਨੇ ਇਹ ਨੌਕਰੀਆਂ ਲੈ ਕੇ ਆਉਣੇ, ਭਾਂਡੇ ਕਿਉਂ ਚੱਕੀ ਫਿਰਦੇ ਨੇ ਉੱਥੇ?
ਹੂੰ।
ਹਰ ਫੀਲਡ ਦੀ ਸੇਵਾ ਆਪਣੀ ਆਪਣੀ ਨੇ।
ਜੀ।
ਕੋਈ ਡੰਡਾ ਫੜ ਕੇ ਖੜਾ, ਉਹਦੀ ਉਹ ਸੇਵਾ।
ਹੂੰ।
ਤੁਸੀਂ ਆਹ ਖੜੇ ਹੋ, ਤੁਹਾਡੀ ਆਹ ਸੇਵਾ।
ਜੀ।
ਕੋਈ ਡਾਕਟਰ ਹੈ, ਉਹ ਕਹੇ ਮੈਂ ਤਾਂ ਭਾਂਡੇ ਮਾਂਜੂ, ਡਾਕਟਰਾ ਤੂੰ ਕਿਸੇ ਦੇ ਫ੍ਰੀ ਇਲਾਜ ਕਰ ਦੇ।
ਹੂੰ।
ਵਕੀਲ ਹੈ, ਕਿਸੇ ਦਾ ਫ੍ਰੀ ਕੇਸ ਲੜ ਦੇ ਜੇ ਤੇਰੇ ਕੋਲ ਹਿੰਮਤ ਹੈ।
ਹੂੰ।
ਜਿਹੜੇ ਬੰਦੇ ਪੜ੍ਹੇ ਲਿਖੇ ਨੇ, ਨਵੇਂ ਬੱਚਿਆਂ ਨੂੰ ਮੋਟੀਵੇਸ਼ਨ ਕਿੱਦਾਂ ਉਹਨਾਂ ਦੇ ਅੰਦਰ ਭਰੋ ਕੁਛ, ਉਹਨਾਂ ਨੂੰ ਚਾਰਜ ਕਰੋ ਮਾੜਾ ਜਿਹਾ। ਜਿਹੜੇ ਲੀਡਰ ਨੇ ਉਹ ਆਪਣੀ ਪੀੜ੍ਹੀ ਵਾਸਤੇ, ਬੱਚਿਆਂ ਵਾਸਤੇ ਰੁਜ਼ਗਾਰ ਕਿੱਦਾਂ ਲਿਆਈਏ, ਨੌਕਰੀਆਂ ਕਿੱਦਾਂ ਲਿਆਈਏ, ਇਹਦੇ ਤੇ ਕੰਮ ਕਰਨ। ਉਹ ਭਾਂਡੇ ਚੱਕੀ ਫਿਰਦੇ ਨੇ ਵੀ ਅਸੀਂ ਜੀ ਭਾਂਡੇ ਮਾਂਜ ਰਹੇ। ਬੇਲੋੜੇ ਕੰਮਾਂ 'ਚ ਅਸੀਂ ਆਪਣੇ ਆਪ ਨੂੰ ਬਿਜੀ ਰੱਖਿਆ ਹੋਇਆ।
ਜੀ।
ਸਾਡੀ ਸਾਰੀ ਲੀਡਰਸ਼ਿਪ ਨੂੰ ਚਾਹੀਦਾ ਆਪਣੇ ਆਪਣੇ ਕੰਮ, ਆਪੋ ਆਪਣੀਆਂ ਜ਼ਿੰਮੇਵਾਰੀਆਂ, ਆਪੋ ਆਪਣੀਆਂ ਡਿਊਟੀਆਂ ਨਿਭਾਓ। ਆਉਣ ਵਾਲੇ ਸਮੇਂ 'ਚ ਲੋਕਾਂ ਦੀਆਂ ਇੱਛਾਵਾਂ ਵੀ ਬਹੁਤ ਹੈ, ਆਸਾਂ ਵੀ ਬਹੁਤ ਹੈ। ਲੋਕ ਪੜ੍ਹੇ ਲਿਖੇ ਹੋ ਗਏ, ਨਿਕੰਮੇ ਨਹੀਂ ਰਹੇ, ਤੇ ਲੀਡਰਸ਼ਿਪ ਨੂੰ ਚਾਹੀਦਾ ਕਿ ਹੁਣ ਤੁਹਾਨੂੰ ਨਾ ਉਹਨਾਂ ਦੀਆਂ ਆਸਾਂ ਤੇ ਖਰੇ ਉਤਰਨਾ ਪਊ।
ਜੀ।
ਮਿਹਨਤ ਜ਼ਿਆਦਾ ਕਰੋ, ਚਾਹੇ ਕੋਈ ਵੀ ਹੈ, ਚਾਹੇ ਕੋਈ ਬਾਬੇ ਹੈ, ਉਹ ਵੀ ਆਪਣਾ ਸੁਧਾਰ ਕਰੋ। ਪਾਠਾਂ ਦੀਆਂ ਲੜੀਆਂ ਚਲਾਉਣ ਨਾਲੋਂ ਤੁਸੀਂ ਆਪ ਪਾਠ ਲੋਕਾਂ ਨੂੰ ਪ੍ਰੇਰਿਤ ਕਰੋ, ਗੁਰਬਾਣੀ ਦੇ ਲੜ ਲਾਓ, ਆਪ ਅਗਲਾ ਗੁਰਬਾਣੀ ਪੜ੍ਹੇ।
ਜੀ।
ਧੰਦੇ ਬਣਾਉਣੇ ਛੱਡ ਕੇ ਧਰਮ ਨੂੰ ਧੰਦਾ ਨਾ ਬਣਾਉਂਦਿਆਂ ਹੋਇਆਂ ਗੁਰਬਾਣੀ ਦੇ ਸਿੱਧਾ ਸਮਝਣ ਵਾਲੇ ਪਾਸੇ ਪ੍ਰੇਰਿਤ ਕਰੀਏ। ਸਾਰਿਆਂ ਨੂੰ ਜ਼ਿਆਦਾ ਕੰਮ ਕਰਨਾ ਪੈਣਾ। ਹਾਂਜੀ।
ਜੀ ਜੀ। ਭਾਈ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡੇ ਸਾਰੇ ਡੇਲੀ ਪੋਸਟ ਵਾਲਿਆਂ ਦਾ ਧੰਨਵਾਦ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਾਈ ਰਣਜੀਤ ਸਿੰਘ ਜੀ ਨੇ ਸਾਫ਼ ਕੀਤਾ, ਬਹੁਤ ਸਾਰੀਆਂ ਉਹਨਾਂ ਨੇ ਖੁੱਲ੍ਹ ਕੇ ਗੱਲਾਂ Daily Post Punjabi ਦੇ ਨਾਲ ਕੀਤੀਆਂ ਨੇ। ਸਾਡੇ ਵੱਲੋਂ ਵੀ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਤੇ ਇਹਨਾਂ ਦੀ ਇਹੀ ਕਾਮਨਾ ਹੈ ਕਿ ਸਿੱਖ ਕੌਮ ਹੈ ਜਿਹੜੀ, ਉਹਨੂੰ ਇਕੱਠਾ ਹੋਣਾ ਚਾਹੀਦਾ। ਇਸ ਤਰ੍ਹਾਂ ਜਿਸ ਤਰ੍ਹਾਂ ਦੇ ਨਾਲ ਕੌਮ ਦੇ ਵਿੱਚ ਖਿਲਾਰਾ ਪਿਆ, ਉਹ ਸ਼ੋਭਾ ਨਹੀਂ ਦਿੰਦਾ। ਸਗੋਂ ਜੇਕਰ ਪੰਥ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਣਾ ਤਾਂ ਜਿਹੜੀ ਸਿੱਖ ਕੌਮ ਹੈ, ਹਰ ਇੱਕ ਬੰਦੇ ਨੂੰ ਇਕੱਠਾ ਹੋਣਾ ਪਊਗਾ। ਕੈਮਰਾ ਪਰਸਨ ਪਰਮਜੀਤ ਲਾਲੀ ਦੇ ਨਾਲ ਰਾਵਰਿੰਦਰ ਸਿੰਘ, Daily Post Punjabi, Patiala.
ਬਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।